ਅੱਲੀ ਗਲਤੀ ਹੈ ਕਿ ਇਹ 2 ਸਾਲ ਤੋਂ ਮਸਲਾ ਚੱਲ ਰਿਹਾ ਹੈ ਇੱਕ ਸਾਈਜ਼ ਪਾਲਿਸੀ ਨੂੰ ਲੈ ਕੇ ਜਿਸ ਪ੍ਰਕਾਰ ਦਿੱਲੀ ਦੇ ਅੰਦਰ ਵੱਡੇ ਲੈਵਲ ਤੇ ਭ੍ਰਸ਼ਟਾਚਾਰ ਹੋਇਆ ਹੈ ਕਪਲਾ ਹੋਇਆ ਹੈ ਔਰ ਆਮ ਆਦਮੀ ਪਾਰਟੀ ਦੇ ਨੇਤਾ ਸਮੇਤ 15 ਲੋਗ ਇਸ ਵੇਲੇ ਗ੍ਰਿਫਤਾਰ ਨੇ ਇਹ ਸੰਵਿਧਾਨ ਦੀਆਂ ਗੱਲਾਂ ਤੇ ਕੇਜਰੀਵਾਲ ਸਾਹਿਬ ਕਰਦੇ ਨੇ ਲੋਕਤੰਤਰ ਦੀਆਂ ਗੱਲਾਂ ਵੀ ਕਰਦੇ ਨੇ ਲੇਕਿਨ ਸੰਵਿਧਾਨ ਦੇ ਅੰਦਰ ਜੁਡੀਸ਼ਰੀ ਦੇ ਅੰਦਰ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈਗਾ ਈਡੀ ਇੱਕ ਸੰਵਿਧਾਨਿਕ ਸੰਸਥਾ ਹੈ ਕੀ ਕੋਈ ਬੰਦਾ ਕਾਨੂੰਨ ਤੋਂ ਵੱਡਾ ਹੋ ਸਕਦਾ ਇੱਕ ਸੰਮਨ 'ਚ ਕੰਮ ਪੈ ਸਕਦਾ ਦੋ ਸੰਮਨਾਂ 'ਚ ਕੰਮ ਪੈ ਸਕਦਾ ਨੋਂ ਨੋਂ ਸੰਮਨ ਜਾਰੀ ਹੋ ਜਾਣ ਔਰ ਇਹ ਆਪਣੇ ਆਪ ਨੂੰ ਸ਼ੀਸ਼ ਮੈਲ ਦਾ ਮਹਾਰਾਜਾ ਸਮਝ ਕੇ ਸਮਨਾ ਦੀ ਤੋਹੀਨ ਕਰੇ ਕੱਲਾ ਇਹੀ ਨਹੀਂ ਫਿਰ ਇਹ ਸੈਸ਼ਨ ਕੋਰਟ 'ਚ ਵੀ ਜਾਂਦਾ ਹੈ ਕੱਲ ਹਾਈ ਕੋਰਟ 'ਚ ਵੀ ਗਿਆ ਹਾਈ ਕੋਰਟ 'ਚ ਇਹਨਾਂ ਨੇ ਆਪਣੇ ਵਕੀਲਾਂ ਦੇ ਮਾਧਿਅਮ ਦੇ ਨਾਲ ਇਹ ਗੱਲ ਵੀ ਕਹੀ ਕਿ ਸਾਨੂੰ ਜੀ ਗਿਫਤਾਰੀ ਤੋਂ ਜਿਹੜੀ ਹੈ ਉਹ ਰੋਕ ਲਗਾਈ ਜਾਏ ਸਾਨੂੰ ਗਿਫਤਾਰ ਨਾ ਕਰ ਸਕਣ ਲੇਕਿਨ ਜਦ ਐਡੀ ਨੇ ਫਾਈਲ ਦਿਖਾਈ ਜੱਜਾਂ ਨੂੰ ਚੈਂਬਰ ਦੇ ਅੰਦਰ ਤੇ ਉਸ ਵale ਉਹਨਾਂ ਦੇ ਕੋਲੋਂ ਨਿਕਲਿਆ ਕਿ ਤੁਸੀਂ ਸੰਬੰਧ ਤੇ ਸੰਮਣ ਭੇਜੀ ਜਾਂਦੇ ਪਿਓ ਨੂੰ ਗੁਫਤਾਰ ਕਿਉਂ ਨਹੀਂ ਕੀਤਾ ਜਦ ਇਹਨੂੰ ਰਾਹਤ ਅਦਾਲਤ ਵਿੱਚ ਵੀ ਨਹੀਂ ਮਿਲੀ ਮੈਨੂੰ ਦੋਸਤੋ ਚਾਰਾ ਕੀ ਹੈ ਕਿਆ ਕਾਨੂੰਨ ਛੋਟੇ ਆਦਮੀ ਲਈ ਹੈ ਵੱਡਾ ਆਦਮੀ ਜਿਹੜੀ ਐ ਉਹ ਪਾਰਟੀ ਐ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਭ੍ਰਸ਼ਟਾਚਾਰ ਮੁਕਤ ਭਾਰਤ ਬਣਾਣਾ ਹੈ ਐਂਟੀ ਕ腐ਸ਼ਨ ਅੰਦੋਲਨ ਤੋਂ ਨਿਕਲੀ ਹੋਈ ਪਾਰਟੀ ਇੱਕ ਮਾਮਲਾ ਨਹੀਂ ਹੈ ਅਜੇ ਤਾਂ ਇਹ ਪਹਿਲਾ ਜਲ ਜਲ ਬੋਰਡ ਦਾ ਮਾਮਲਾ ਅਜੇ ਸਾਹਮਣੇ ਖੜਾ ਬੱਸਾਂ ਦੀ ਖਰੀਦ ਦਾ ਮਾਮਲਾ ਸਾਹਮਣੇ ਖੜਾ ਹੈ ਇਹ ਕੇਜਰੀਵਾਲ ਹਿੰਦੁਸਤਾਨ ਦਾ ਸਭ ਤੋਂ ਝੂਠਾ ਤੇ ਦੋਰੇ ਚਿਹਰੇ ਵਾਲਾ ਵਿਅਕਤੀ ਹੈ ਜਿਹਦੀ ਕਥਨੀ ਜਿਹੜੀ ਆ ਹੋਰ ਹੈ ਜਿਹਦੇ ਕਰਮ ਜਿਹੜੇ ਆ ਉਹ ਦੇਸ਼ ਨੂੰ ਲੋਕਤੰਤਰ ਨੂੰ ਕਮਜ਼ੋਰ ਕਰਨ ਵਾਲੇ ਨੇ ਇਹ ਉਹੀ ਬੰਦਾ ਜਿਹੜਾ ਕਹਿੰਦਾ ਹੈ ਕਿ ਮੈਂ ਅਨਾਰਕਿਸਟ ਹਾਂ ਤੇ ਹੁਣ ਇਹਨਾਂ ਨੂੰ ਦੇਸ਼ ਦੀਆਂ ਅਦਾਲਤਾਂ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ ਏਜੰਸੀਆਂ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ ਔਰ ਆਪਣੇ ਪਾਪਾ ਨੂੰ ਤੇ ਭੁਗਤਣਾ ਹੀ ਪੈਣਾ ਜੇ ਤਾਂ ਤੁਸੀਂ ਗਾਜਰਾਂ ਖਾਧੀਆਂ ਹੈ ਤੇ ਢਿੱਡ ਭੀੜ ਤੁਹਾਡੇ ਹੀ ਪੈਣੀ ਹੈ ਕਾਨੂੰਨ ਦਾ ਸਾਹਮਣਾ ਕਰਨ ਦੀ ਬਜਾਏ ਵਿਰਲਾਪ ਕਰਨਾ ਦੇਸ਼ ਦੇ ਲੋਕਤੰਤਰ ਨੂੰ ਤਾਰ-ਤਾਰ ਕਰਨ ਵਾਲੇ ਲੋਕ ਦੇਸ਼ ਦੇ ਸੰਵਿਧਾਨ ਨੂੰ ਤਾਰ-ਤਾਰ ਕਰਨ ਵਾਲੀ ਇਹ ਪਾਰਟੀ ਆਪਣੇ ਪਾਪ ਛੁਪਾ ਨਹੀਂ ਸਕਦੀ ਇੰਨਾ ਲੰਬਾ ਸਮਾਂ ਮਿਲਿਆ ਸੀ ਨੂੰ ਆਪਣਾ ਪੱਖ ਰੱਖਣ ਦਾ بار-बार ਬੁਲਾਇਆ ਗਿਆ ਇਨ بار-बार ਠੇਂਗਾ ਦਿਖਾਇਆ ਏਜੰਸੀਆਂ ਨੂੰ ਤੇ ਕੱਲ ਜਦੋਂ ਹਾਈ ਕੋਰਟ ਨੇ ਵੀ ਰਾਤ ਨਹੀਂ ਦਿੱਤੀ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਅਦਾਲਤਾਂ ਆਪਣਾ ਕੰਮ ਕਰ ਰਹੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਜਿਨੇ ਕਿਹਾ ਕਿ ਸਾਰੀਆਂ ਏਜੰਸੀਆਂ ਸੁਤੰਤਰ ਨੇ ਮੇਰਾ ਭਾਰਤ ਜਿਹੜਾ ਉਹ ਭ੍ਰਸ਼ਟਾਚਾਰ ਮੁਕਤ ਬਣਾਣਾ ਮੇਰਾ ਸੰਕਲਪ ਹੈ। ਟੈਲੀ ਗੱਲ ਜਿਹੜੀ ਤੁਸੀਂ ਨਾਲ ਜੁੜੀ ਕਿ ਬਹੁਤ ਸਾਰਾ ਵਿਪੱਖਸ਼ ਉਹ ਵਿਪੱਖਸ਼ ਉਹੀ ਹੈ ਲਾਲੂ ਜਿਹੜਾ ਕਿ ਆਪੇ ਚਾਰਾ ਘਟਾ ਲੈ ਕੇ ਸਜਾਜ ਆਪਦਾ ਰਿਹਾ। ਇਦਾਂ ਹੀ ਕਾਂਗਰਸ ਆ। ਮਾਪੁੱਤਰ ਬੇਲਤੇ ਨੇ। ਇਹ ਉਹ ਗੱਟ ਬੰਦ ਹਨ ਜਿਹੜਾ ਭ੍ਰਸ਼ਟਾਚਾਰ ਜਿਨ੍ਹਾਂ ਦੀਆਂ ਫੈਮਲੀਆਂ ਨੇ ਪੂਰੇ ਦੇਸ਼ ਨੂੰ ਖੋਖਲਾ ਕੀਤਾ। ਦੇਸ਼ ਦੇ ਗਰੀਬ ਆਦਮੀ ਦੇ ਅਧਿਕਾਰ ਨੂੰ ਖੋਇਆ ਅੱਜ ਉਹ ਭ੍ਰਸ਼ਟਾਚਾਰੀ ਲੋਕਤੰਤਰ ਦੀ ਝੂਠੀ ਦਵਾਈ ਦੇ ਰਹੇ ਨੇ ਅਸਲ 'ਚ ਇਹ ਗੱਟਬੰਧਨ ਇੱਕ ਦੂਜੇ ਦੇ ਭ੍ਰਸ਼ਟਾਚਾਰ ਨੂੰ ਛੁਪਾਉਣ ਦੇ ਲਈ ਇੱਕ ਦੂਜੇ ਦੇ ਭ੍ਰਸ਼ਟਾਚਾਰ ਦੇ ਉੱਤੇ ਲੀਪਾ ਪੋਚੀ ਕਰਨ ਲਈ ਇੱਕ ਦੂਜੇ ਦੇ ਨਾਲ ਖੜੇ ਨੇ ਲੇਕਿਨ ਦੇਸ਼ ਜਾਣਦਾ ਹੈ ਕਿ ਏਜੰਸੀਆਂ ਜਿਹੜਾ ਆਪਣਾ ਕੰਮ ਕਰ ਰਹੀਆਂ ਹਨ ਕਾਨੂੰਨ ਦੇ ਆਧਾਰ ਤੇ ਕਰ ਰਹੀਆਂ ਨੇ ਤੇ ਇਸ ਚਾਹੇ ਉਸ ਤਿੰਦਰ ਜੈਨ ਹੋਏ ਚਾਹੇ ਮਨੀਸ਼ ਸੋਦੀਆ ਹੋਏ ਇਹਨਾਂ ਨੂੰ ਕਿਹਾ ਚਰਚਾ ਇਹ ਸੰਜੇ ਸਿੰਘ ਹੋਏ ਜਿਹੜਾ ਕਹਿੰਦਾ ਸੀ ਕਿ ਮੇਰੇ ਕੋਲ ਆਏ ਈਡੀ ਈਡੀ ਦੀ ਪੈਂਟ ਗਿੱਲੀ ਹੋ ਜਾਂਦੀ ਹੈ ਮੇਰਾ ਸ਼ੇਰ ਹੈਗਾ ਹੁਣ ਮੈਨੂੰ ਲੱਗਦਾ ਉਹਨਾਂ ਦੀ ਪੈਂਟ ਤਾਂ ਗਿੱਲੀ ਨਹੀਂ ਹੋ ਰਹੀ ਪਰ ਇਹਨਾਂ ਦੀ ਪੈਂਟ ਪੀਲੀ ਹੋਣਾ ਸ਼ੁਰੂ ਹੋਈ ਹੈ ਔਰ ਦੇਸ਼ ਜਿਹੜਾ ਹੈ ਇਸ ਵੇਲੇ ਸਕੂਨ ਮਹਿਸੂਸ ਕਰ ਰਿਹਾ ਹੈ ਦੁਖੀ ਇਹਨਾਂ ਦੇ ਵਰਕਰ ਹੋ ਸਕਦੇ ਆ ਜਿਹੜੇ ਇਹਨਾਂ ਨੇ ਬਰਗਲਾਏ ਨੇ ਲੇਕਿਨ ਸਾਮਾਨੇ ਜਨਮਾਨਸਨ ਨੂੰ ਲੱਗਦਾ ਕਿ ਇਹ ਜੜੀ ਮੋਹਮ ਦੇਸ਼ ਨੂੰ ਭ੍ਰਸ਼ਟਾਚਾਰ ਮੁਕਤ ਕਰਨ ਦਾ ਜਿਹੜਾ ਅਭਿਆਨ ਦੇਸ਼ 'ਚ ਸ਼ੁਰੂ ਹੋਇਆ ਆਮ ਆਦਮੀ ਜਨ ਸਮਾਨੇ ਆਦਮੀ ਜਿਹੜਾ ਉਹ ਸਕੂਨ ਮਹਿਸੂਸ ਕਰ ਰਿਹਾ ਕਿ ਏਜੰਸੀਆਂ ਸਵਤੰਤਰ ਤਰੀਕੇ ਨਾਲ ਇਸ ਦੇਸ਼ ਦੀ ਗੰਦਗੀ ਨੂੰ ਸਫਾਈ ਕਰ ਰਹੀਆਂ ਔਰ ਇਹੀ ਪੈਸਾ ਅਗਰ ਗਰੀਬ ਆਦਮੀ ਦੀ ਉਸਾਰੀ ਲਈ ਲੱਗੇਗਾ ਤੇ ਇਹ ਦੇਸ਼ ਜਿਹੜਾ ਵਿਕਸਿਤ ਦੇਸ਼ ਬਣਨ ਵੱਲ ਅਗਰੇਸਰ ਹੋਏਗਾ